ਕਾਲਜ ਆਏ ਐਸਪੀਐਚ। ਮੇਰੀ ਪਹਿਲੀ ਪਹਿਲੀ ਵੀਡੀਓ ਇੱਥੇ ਆ।
ਤੇ ਫਿਰ ਮੈਂ ਥੋੜਾ ਡਿਪਰੈਸ਼ਨ ਚ ਚਲਾ ਗਿਆ। ਪਰ ਫਿਰ ਮੇਰੇ ਇੱਕ ਦੋਸਤ ਨੇ ਬਿੰਦਰ ਵਾਲੀਆ, ਜਿਹੜੇ ਟ੍ਰਿਬਿਊਨ ਦੇ ਸੰਪਾਦਕ ਵੀ ਸੀ ਔਰ ਅੱਜ ਕੱਲ੍ਹ ਦੈਨਿਕ ਜਾਗਰਣ ਦੇ ਨੇ, ਉਦੋਂ ਜਰਨਲਿਜ਼ਮ ਕਰਦੇ ਹੁੰਦੇ ਸੀ। ਵਿੱਚ ਲਿਖਿਆ। ਸੋ ਇੱਕ ਮਾਹੌਲ ਸੀਗਾ ਜਿਹੜਾ, ਪਰ ਇਹ ਪਰਮਾਤਮਾ ਦੀ ਦੇਣ ਹੁੰਦੀ ਹੈ। ਉਹ ਪ੍ਰਤਿਭਾ ਜਿਹੜੀ ਤੁਹਾਡੇ 'ਚ ਹੈਗੀ, ਉਹਨੂੰ ਮੌਕਾ ਮਿਲਦਾ। ਸੀਗੇ ਉਹਨਾਂ ਚੋਂ ਗੁਰਿੰਦਰ ਖਾਨ, ਉਹਦੇ ਨਾਲ ਲਿਟਰੇਚਰ ਪੜ੍ਹਿਆ ਔਰ
ਹਾਂਜੀ, ਕੀ ਨਾਮ ਹੈ ਬਾਈ ਜੀ ਆਪਣਾ?
ਲਵਪ੍ਰੀਤ ਸਿੰਘ ਫੀਰੋਕੀ ਹੈ ਮੇਰਾ ਨਾਮ।
ਬਾਬਾ ਫਰੀਦ ਆਗਮਨ ਪੁਰਬ ਮੌਕੇ ਪੁਸਤਕ ਮੇਲਾ ਲਗਾਇਆ ਜਾ ਰਿਹਾ, ਕਿਸ ਤਰ੍ਹਾਂ ਲੱਗ ਰਿਹਾ?
ਕਿ ਬਾਬਾ ਫਰੀਦ ਸਾਹਿਬ ਸਾਡੀ ਪੰਜਾਬੀ ਬੋਲੀ ਦੇ, ਪੰਜਾਬੀ ਜ਼ੁਬਾਨ ਦੇ ਪਹਿਲੇ ਸ਼ਾਇਰ ਸਨ। ਉਹਨਾਂ ਨੇ ਬਾਣੀ ਰਚੀ ਪੰਜਾਬੀ ਜ਼ੁਬਾਨ ਦੇ ਵਿੱਚ ਤੇ ਪੰਜਾਬੀ ਨੂੰ ਇੱਕ ਰਾਹੇ ਪਾਇਆ। ਇਸ ਕਰਕੇ ਉਹਨਾਂ ਨੂੰ ਸਮਰਪਿਤ ਇਹ 5 ਰੋਜ਼ਾ ਪੁਸਤਕ ਮੇਲਾ ਫਰੀਦਕੋਟ ਦੇ ਸਰਕਾਰੀ ਰਜਿੰਦਰਾ ਕਾਲਜ 'ਚ ਲੱਗਿਆ ਹੋਇਆ, ਜਿਹਦੇ 'ਚ 50 ਤੋਂ ਵੱਧ ਪ੍ਰਕਾਸ਼ਕ ਤੇ ਪੁਸਤਕ ਵਿਕਰੇਤਾ ਆਏ ਹੋਏ ਆ। ਸੋ ਸਾਰੇ ਪੰਜਾਬੀਆਂ ਨੂੰ, ਨੇੜੇ ਤੇੜੇ ਦੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ 'ਚ ਇੱਥੇ ਪਹੁੰਚੋ ਤੇ ਆ ਕੇ ਕਿਤਾਬਾਂ ਖਰੀਦੋ।
ਬਾਬਾ ਫਰੀਦ ਆਗਮਨ ਪੁਰਬ ਤੇ ਜੋ ਪੁਸਤਕ ਮੇਲਾ ਲੱਗਦਾ, ਦੂਸਰੇ ਮੇਲਿਆਂ ਨਾਲੋਂ ਕੀ ਵੱਖਰਾਪਨ ਲੱਗਦਾ ਤੁਹਾਨੂੰ ਇਹਦੇ 'ਚ?
ਪੁਸਤਕ ਮੇਲਾ ਆਪਣੇ ਆਪ ਦੇ ਵਿੱਚ ਹੀ ਹਰ ਬਹੁਤ ਸਾਰੇ ਮੇਲਿਆਂ ਦੇ ਵਿੱਚ ਮੈਨੂੰ ਲੱਗਦਾ ਕਿ ਲੱਗਣਾ ਹੀ ਚਾਹੀਦਾ, ਕਿਉਂਕਿ ਜਿਹੜਾ ਹੈਗਾ ਜਿਵੇਂ ਅਸੀਂ ਹੋਰ ਖਾਣਾ ਖਾਂਦੇ ਹਾਂ, ਸਾਡੇ ਸਰੀਰ ਦੀ ਖੁਰਾਕ ਹੈ, ਇਸ ਤਰ੍ਹਾਂ ਕਿਤਾਬਾਂ ਸਾਡੇ ਮਨ ਦੀ ਖੁਰਾਕ ਹੈ ਤੇ ਸਾਡੇ ਮਨ ਨੂੰ ਤੰਦਰੁਸਤ ਰੱਖਣ ਵਾਸਤੇ, ਮਨ ਨੂੰ ਸ਼ੁੱਧ ਰੱਖਣ ਵਾਸਤੇ ਸਾਨੂੰ ਕਿਤਾਬਾਂ ਦੀ ਲੋੜ ਹੈ ਤੇ ਬਹੁਤ ਵਧੀਆ।
ਇਹ ਵੀ ਸੁਣਨ ਦੇ ਵਿੱਚ ਆਇਆ ਵੀ 5 ਦਿਨਾਂ ਪੁਸਤਕ ਮੇਲੇ ਵਿੱਚ ਲਗਭਗ 5 ਲੱਖ ਪਲੱਸ ਜਿਹੜੀ ਕਿਤਾਬਾਂ ਦੀ ਸੇਲ ਹੋ ਜਾਂਦੀ ਹੈ।
ਹਾਂ ਬਿਲਕੁਲ, ਕਿਤਾਬਾਂ ਵਿਕਦੀਆਂ ਬਹੁਤ ਵੱਡੀ ਗਿਣਤੀ 'ਚ, ਕਿਉਂਕਿ ਪੰਜਾਬ ਦੇ ਬਹੁਤ ਵੱਡੇ ਪੁਸਤਕ ਮੇਲਿਆਂ ਦੇ ਵਿੱਚੋਂ ਇੱਕ ਹੈ ਤੇ ਦੂਰੋਂ ਦੂਰੋਂ ਪਾਠਕ ਕਿਤਾਬਾਂ ਖਰੀਦਣ ਆਉਂਦੇ ਨੇ।
ਜੇਕਰ ਆਪਾਂ ਪਾਠਕਾਂ ਦੇ ਰੁਝਾਨ ਨੂੰ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਇਹ?
ਬਹੁਤ ਵਧੀਆ ਜੀ, ਪਾਠਕ ਲਗਾਤਾਰ ਪੰਜਾਬੀ 'ਚ ਵਧ ਰਹੇ ਹੈ, ਸੋਸ਼ਲ ਮੀਡੀਆ ਤੇ ਵੀ, ਵੈਸੇ ਵੀ ਪਾਠਕ ਵਧ ਰਹੇ ਹੈ ਤੇ ਚੰਗੀਆਂ ਕਿਤਾਬਾਂ ਪੜ੍ਹ ਰਹੇ ਹੈ।
जी। हाँ जी सर, क्या नाम है आपका?
सर, मेरा नाम प्रदीप कुमार तिवारी है।
कहाँ से आए हो आप?
सर, हम दिल्ली साहित्य अकादमी से आए हैं।
जो आज पुस्तक मेला लगाया जा रहा है फरीदकोट में, बाबा फरीद जी की नगरी में, कैसा लग रहा है आपको?
सर, हम तो हर बार यहाँ पार्टिसिपेट करते हैं।
हर वर्ष आते हैं यहाँ पे?
हर साल आते हैं।
जी, कौन सी पुस्तकों लेकर आए हो आज?
हम यहाँ पे पंजाबी, हिंदी, इंग्लिश और बच्चों के टाइटल लेके आए हैं।
जी। जी, सभी पुस्तक मेले लगाते होगे आप, फरीदकोट में आए हो, कैसा अभी फील कर रहे हैं आप?
यहाँ पब्लिक का बहुत अच्छा रुझान है, बहुत अच्छा रिस्पॉन्स है। किताबें देखने पब्लिक बहुत अधिक से अधिक आ रही है।
ਜੀ।
ਮੈਂ ਗਿਆ ਉੱਥੇ ਔਰ ਉਹ ਚੀਜ਼ਾਂ ਨੂੰ ਸਮਝਿਆ, ਸੰਭਾਲਿਆ, ਲਾਸ਼ਾਂ ਦਾ ਸੰਸਕਾਰ ਕੀਤਾ।
हिंदी टाइटल
ਫੇਰ
जेकर फरीदकोट की बात करें तो फरीदकोट पाठकों की जे पसंद की बात करें तो कैसी किताबें पसंद करते हैं, कैसी बुक खरीदना पसंद करते हैं?
यहाँ फरीदकोट के लोग ज़्यादातर पंजाबी किताबें ही पसंद करते हैं।
जी।
लेकिन कुछ ऐसे पाठक आए जिन्होंने कहा कि हिंदी की किताबें बहुत कम आई हैं, तो हिंदी और इंग्लिश की किताबें भी कई लोगों ने
ਮੰਦਰ ਤੋਂ ਅੱਗੇ ਲੰਘ ਕੇ
ਜੀ।
लोग पसंद कर रहे हैं, मतलब हिंदी भी कह रहे हैं कि हिंदी में ज़्यादा अच्छा रुझान है, मतलब पंजाबी का तो है ही है, साथ में हिंदी का भी अच्छा।
ਜਿੱਥੇ ਮਹਾਤਮਾ ਬੁੱਧ ਨੂੰ ਕਿਆ
जी।
ਅਹਿੰਸਾ ਦਾ ਉਸ ਤੇ ਹੋਰ ਉਹਨੂੰ ਕਿੰਨਾ ਨਿਖਾਰ ਸਕਦੇ ਹਾਂ, ਤੇ ਉਹ ਕੰਮ ਮੈਂ ਕੀਤਾ। ਉਹ ਹੈ ਸਟਰਕਚਰ ਆਫ ਗੁਰਮੁਖੀ ਆਰਥੋਗ੍ਰਾਫੀ। ਆਰਥੋਗ੍ਰਾਫੀ ਜਿਹੜੀ ਸਾਇੰਸ ਹੁੰਦੀ ਹੈ, ਆਰਥੋਗ੍ਰਾਫੀ is a science, ਉਹਦਾ ਇੱਕ ਸਿਸਟਮ ਹੈ ਧੁਨੀਆਂ ਦਾ। ਕੁਝ ਧੁਨੀਆਂ ਮਿਲ ਕੇ ਸ਼ਬਦ ਬਣਦਾ।
ਕਾਲਜ ਆਏ ਐਸਬੀਐਚ। ਮੇਰੀ ਪਹਿਲੀ ਪਹਿਲੀ ਵੀਡੀਓ ਇੱਥੇ ਆ।
ਤੇ ਫਿਰ ਮੈਂ ਥੋੜ੍ਹਾ ਡਿਪਰੈਸ਼ਨ 'ਚ ਚਲਾ ਗਿਆ। ਫਿਰ ਮੇਰੇ ਇੱਕ ਦੋਸਤ ਨੇ ਬਿੰਦਰ ਵਾਲੀਆ, ਜਿਹੜੇ ਟ੍ਰਿਬਿਊਨ ਦੇ ਸੰਪਾਦਕ ਵੀ ਸੀ ਔਰ ਅੱਜ ਕੱਲ੍ਹ ਦੈਨਿਕ ਜਾਗਰਣ ਦੇ ਨੇ, ਉਦੋਂ ਜਰਨਲਿਜ਼ਮ ਕਰਦੇ ਹੁੰਦੇ ਸੀ। ਪੜ੍ਹਿਆ, ਜਿਹੜਾ ਕੁਛ ਪਹਿਲਾਂ ਪੜ੍ਹਿਆ ਸੀ, ਉਹ ਸਾਨੂੰ ਬਾਈਬਲ ਦੀ, ਬਿਬਲੀਕਲ ਮਾਈਥੋਲੋਜੀ ਦੀ ਸਮਝ ਨਹੀਂ ਸੀ। ਇਹ ਸਮਝ ਸਾਡੇ ਅੰਦਰ ਦਾ ਪਾਠਕ ਵੀ ਤਾਂ ਜਿਹੜਾ ਮਾਹੌਲ ਦਾ ਔਰ ਜਿਹੜਾ ਸਾਡੇ ਦੌਰ ਸੀ, ਉਸ ਵੇਲੇ ਬੜਾ ਕਾਲਾ ਦੌਰ ਸੀ, ਜਦੋਂ ਅਸੀਂ ਵਿਦਿਆਰਥੀ ਸੀ, ਚਲੇ ਗਏ, ਸ਼ਹੀਦ ਹੋ ਗਏ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ। ਪਰ ਲਿਟਰੇਚਰ ਨੇ ਸਾਨੂੰ ਇੱਕ ਬੜਾ ਵਧੀਆ ਭਾਵਨਾ ਭਾਵੁਕ ਸੀ ਸੈਕਰੀਫਾਈਸ, ਪਰ ਨਾਲ ਨਾਲ ਲੌਜੀਕਲੀ ਚੀਜ਼ਾਂ ਨੂੰ ਸਮਝਦੇ ਸੀ, ਪੋਲਿਟਿਕਸ ਨੂੰ, ਸਿਆਸਤ, ਮੁਆਸ਼ਰੇ ਨੂੰ, ਕੀ ਪ੍ਰੋਬਲਮ ਦੀਆਂ ਜੜ੍ਹਾਂ ਕਿੱਥੇ ਪਈਆਂ ਹੋਈਆਂ। ਔਰ ਚੰਗਾ ਲੇਖਕ ਬਣਨ ਵਾਸਤੇ ਤੁਹਾਨੂੰ ਤੁਸੀਂ ਇਕੱਲੇ ਕਵਿਤਾ ਪੜ੍ਹ ਕੇ ਕਵੀ ਨਹੀਂ ਬਣ ਸਕਦੇ, ਤੁਹਾਨੂੰ ਬਹੁਤ ਕੁਝ ਪੜ੍ਹਨਾ ਪੈਂਦਾ ਹੈ। ਆਪਣਾ ਸਟਰਕਚਰ, ਪੰਜਾਬੀ ਦਾ ਵੀ ਆਪਣਾ ਸਟਰਕਚਰ। ਪੰਜਾਬੀ ਨੂੰ ਇਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਜਿਹੜੀ ਜੇ ਕਿਹਾ ਜਾਵੇ ਕਿ ਉਹ ਹੈ ਹੋਏਗਾ ਸਟਰਕਚਰ ਆਫ ਇੰਗਲਿਸ਼ ਆਰਥੋਗ੍ਰਾਫੀ, ਇੰਗਲਿਸ਼ ਜ਼ੁਬਾਨ, ਉਹਦੇ ਅੱਖਰ ਜਿਹੜੇ ਨੇ ਉਹ ਰੋਮਨ ਨੇ। ਪੰਜਾਬੀ ਹੈ, ਪੰਜਾਬੀ ਆਰਥੋਗ੍ਰਾਫੀ, ਇਹਨੂੰ ਗੁਰਮੁਖੀ ਆਰਥੋਗ੍ਰਾਫੀ, ਇਹ ਗੁਰਮੁਖੀ ਲਿਪੀ। ਸਾਡੇ ਪੰਜਾਬੀ ਦੇ ਵਿੱਚ ਸ਼ਬਦ ਉਹਨਾਂ ਦਾ ਸਾਰਾ ਕੁਝ ਨਹੀਂ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਮਰਜੀਤ ਬਰਾੜ ਹੈ ਜੀ, ਪਿੰਡ ਮੇਰਾ ਗੋਲੇਵਾਲਾ।
ਹਾਂਜੀ।
ਇਸ ਪੁਸਤਕ ਮੇਲੇ ਵਿੱਚ ਅਸੀਂ ਹਰ ਸਾਲ ਹਾਜ਼ਰੀ ਭਰਦੇ ਹਾਂ।
ਜੀ।
ਬਹੁਤ ਵੱਡੀ ਗਿਣਤੀ ਵਿੱਚ ਪੂਰੇ ਪੰਜਾਬ ਦੇ ਵਿੱਚ ਆਉਂਦੇ ਆ।
ਇਹ ਪੁਸਤਕ ਮੇਲਾ ਕਿੰਨੇ ਦਿਨ ਲੱਗਦਾ ਜੀ ਇੱਥੇ?
ਇਹ 5 ਦਿਨ ਲੱਗਦਾ ਜੀ। ਜੀ। 19 ਤੋਂ ਲੈ ਕੇ 23 ਸਤੰਬਰ ਤੱਕ ਹਰ ਸਾਲ ਜਿਹੜਾ ਉਹ ਪੁਸਤਕ ਮੇਲਾ। ਇਹਦੀ ਵਿਲੱਖਣਤਾ ਇਹਦੀ ਇਹ ਹੈ ਵੀ ਇੱਥੇ ਕੋਈ ਖਰਚਾ ਨਹੀਂ ਲਿਆ ਜਾਂਦਾ, ਕੋਈ ਕਿਰਾਇਆ ਨਹੀਂ ਲਿਆ ਜਾਂਦਾ। ਪੰਜਾਬ ਵਿੱਚ ਜਿੰਨੇ ਵੀ ਪੁਸਤਕ ਮੇਲੇ ਲੱਗਦੇ, ਸਾਰਿਆਂ ਦੇ ਟੇਬਲਾਂ ਦੇ ਜਾਂ ਖਰਚੇ ਉਹ ਭਰਨੇ ਪੈਂਦੇ ਆ। ਇਹ ਬਿਲਕੁਲ ਫ੍ਰੀ ਹੈ ਤੇ ਹਰ ਕੋਈ ਬੰਦਾ ਜਿਹੜਾ ਕੋਈ ਕਿਤਾਬ ਸੇਲ ਕਰ ਸਕਦਾ, ਉਹ ਇੱਥੇ ਬੜੇ ਵਧੀਆ ਤਰੀਕੇ ਨਾਲ।
ਜੇਕਰ ਸਾਹਿਤਕ ਪ੍ਰੇਮੀਆਂ ਦੀ ਗੱਲ ਕਰੀਏ ਤਾਂ ਇਸ ਮੇਲੇ ਦੇ ਪ੍ਰਤੀ ਕਿਸ ਤਰ੍ਹਾਂ ਦਾ ਰੁਝਾਨ ਰਹਿੰਦਾ ਜੀ?
ਇਹ ਬਹੁਤ ਵਧੀਆ ਇੱਕ ਹੈਗਾ ਇਹਨਾਂ ਦਾ, ਮਤਲਬ ਕਿ ਪਾਠਕ ਹੈ ਜਿਹੜਾ ਇੱਕ ਪੁਰਾਣਾ ਤਾਂ ਹੈਗਾ ਹੀ ਜਿਹੜਾ ਕਿਤਾਬ ਨਾਲ ਜੁੜਿਆ, ਜਿਹੜਾ ਇੱਕ ਨਵੀਂ ਪੀੜ੍ਹੀ ਜਿਹੜੀ ਸਾਡੀ ਨਵੀਂ ਸੋਚ ਦੀ ਪੀੜ੍ਹੀ ਹੈ, ਉਹ ਕੀ ਸੋਚਦੀ ਹੈ, ਕਿਤਾਬਾਂ ਪ੍ਰਤੀ ਉਹਨਾਂ ਦਾ ਕੀ ਰੁਝਾਨ ਹੈ, ਉਹ ਵੀ ਇਸ ਪੁਸਤਕ ਮੇਲੇ ਚੋਂ ਦੇਖਣ ਨੂੰ ਮਿਲਦਾ ਹੈ। ਵੀ ਮਤਲਬ ਕਿ ਨਵੇਂ ਲੋਕ ਜਿਹੜੇ ਆ, ਨਵੇਂ ਪਾਠਕ ਉਹ ਪੈਦਾ ਹੁੰਦੇ ਆ ਤੇ ਕਿਤਾਬਾਂ ਜਿਹੜੀਆਂ ਆਉਂਦੀਆਂ।
ਹੋਰ ਮੇਲਿਆਂ ਤੇ ਵੀ ਤੁਸੀਂ ਜਾਂਦੇ ਆ, ਇਸ ਮੇਲੇ 'ਚ ਕੀ ਵੱਖਰਾ ਤੁਹਾਨੂੰ ਦਿਖਦਾ?
ਇਸ ਮੇਲੇ ਦੀ ਵੱਖਰਤਾ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਵੀ ਇੱਕ ਤਾਂ ਇਹ ਹੈ ਵੀ ਕੋਈ ਇੱਥੇ ਕਿਰਾਇਆ ਨਹੀਂ ਦੇਣਾ ਪੈਂਦਾ, ਬਿਲਕੁਲ 5 ਦਿਨ ਜਿਹੜਾ ਬਿਲਕੁਲ ਫ੍ਰੀ ਹੁੰਦਾ ਹੈ। ਤੇ ਇਸ ਕਰਕੇ ਜਿਹੜੇ ਪ੍ਰਕਾਸ਼ਨ ਆ ਸਾਰੇ ਆਉਂਦੇ ਇੱਥੇ, ਕਿਤਾਬਾਂ ਸੇਲ ਕਰਨ ਵਾਲੇ ਲਗਭਗ ਪੰਜਾਬ ਦੇ ਵਿੱਚੋਂ ਜਿੰਨੇ ਵੀ ਲੋਕ ਆ ਉਹ ਇੱਥੇ ਪਹੁੰਚਦੇ ਆ। ਤੇ ਬਾਕੀ ਗਿਣਤੀ ਆ ਜਿਹੜੀ ਉਹ ਬਾਬਾ ਫਰੀਦ ਦਾ ਆਗਮਨ ਪੁਰਬ ਕਰਕੇ ਲੋਕ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਆ ਤੇ ਪਾਠਕ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਹੁੰਦਾ, ਮਤਲਬ ਕਿ ਇਸ ਕਰਕੇ ਇਹ ਪੁਸਤਕ ਦੀ ਮਤਲਬ ਕਿ ਆਮ ਕਰਕੇ ਦੇਖਿਆ ਗਿਆ ਵੀ 40-50 ਲੱਖ ਰੁਪਏ ਤੱਕ ਦੀਆਂ ਕਿਤਾਬਾਂ ਵੀ ਜਿਹੜੀਆਂ 5 ਦਿਨਾਂ ਦੇ ਵਿੱਚ ਇੱਕ ਰਿਕਾਰਡ ਹੈ ਇਸ ਮੇਲੇ ਦਾ। ਹੋਰ ਜਿਹੜਾ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ, 40-50 ਲੱਖ ਰੁਪਏ ਦੀਆਂ ਜਿਹੜੀਆਂ ਕਿਤਾਬਾਂ ਦਾ ਵਿਕ ਜਾਣਾ, ਇਹ ਬਹੁਤ ਵੱਡੀ ਗੱਲ ਹੈ।
ਓਕੇ।